ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹਾਂ pooja sangha ਅਤੇ sukh jassal ਨੂੰ ਲੈ ਕੇ। ਹੁਣ ਇਹ ਗੱਲ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ pooja sangha ਕਾਫੀ ਵਾਰੀ ਚਰਚਾਵਾਂ ਵਿੱਚ ਰਹਿ ਚੁੱਕੀ ਹੈ, ਖਾਸ ਕਰਕੇ ਆਪਣੇ ਤਿੰਨ ਵਿਆਹਾਂ ਕਰਕੇ। ਪਰ ਹੁਣ ਜਿਹੜੀ ਖਬਰ ਆ ਰਹੀ ਹੈ, ਉਸ ਦੇ ਬਾਅਦ ਤਾਂ ਲੋਕ ਹੱਕੇ ਬੱਕੇ ਰਹਿ ਗਏ। 2-3 ਦਿਨ ਪਹਿਲਾਂ ਪੂਜਾ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਇਮੋਸ਼ਨਲ ਵੀਡੀਓ ਪਾਈ ਸੀ, ਜਿਸ ਵਿੱਚ ਉਹ ਦੱਸ ਰਹੀ ਸੀ ਕਿ sukh jassal, ਜੋ ਕਿ ਉਸ ਦਾ ਤੀਜਾ ਪਤੀ ਹੈ, ਹੁਣ ਉਹਨੂੰ ਤੰਗ ਕਰ ਰਿਹਾ ਹੈ ਤੇ ਕਹਿੰਦਾ ਹੈ ਕਿ ਇੱਥੋਂ ਚਲੀ ਜਾ। ਇਸ ਦੇ ਬਾਅਦ sukh jassal ਨੇ ਵੀ ਆਪਣਾ ਪੱਖ ਰੱਖਿਆ। ਉਹ ਲਾਈਵ ਆਇਆ ਤੇ ਸਿੱਧਾ ਸਾਫ਼ ਕਹਿ ਦਿੱਤਾ ਕਿ ਮੇਰਾ pooja sangha ਨਾਲ ਕੋਈ ਵੀ ਰਿਸ਼ਤਾ ਨਹੀਂ, ਅਸੀਂ ਦੋਵੇਂ ਵੱਖ ਹੋ ਚੁੱਕੇ ਹਾਂ। ਉਹਨੇ ਇੰਸਟਾਗ੍ਰਾਮ ਤੇ ਨਵਾਂ ਅਕਾਊਂਟ ਬਣਾਇਆ ਤੇ ਸਟੋਰੀ ਪਾ ਦਿੱਤੀ, ਬਾਕੀ ਗੱਲਾਂ ਬਾਅਦ ਕਰਾਂਗੇ, ਪਰ ਮੇਰਾ ਪੂਜਾ ਨਾਲ ਹੁਣ ਕੋਈ ਵੀ ਲਿੰਕ ਨਹੀਂ। ਹੁਣ ਜਿਹੜੀ ਵੀਡੀਓ Sukh ਨੇ ਪਾਈ, ਉਸ ਤੇ ਵੀ ਲੋਕਾਂ ਨੇ ਅਨੇਕਾਂ ਕਮੈਂਟ ਕਰ ਦਿੱਤੇ ਹਨ। ਕੁਝ ਨੇ ਸਪੋਰਟ ਕੀਤਾ ਤੇ ਕੁਝ ਨੇ ਤਿੱਖੇ ਸਵਾਲ ਪੁੱਛੇ, ਪਰ ਸੱਚ ਕਿਹਾ ਜਾਵੇ ਤਾਂ ਇਹ ਰਿਸ਼ਤਾ ਹੁਣ ਖਤਮ ਹੋ ਚੁੱਕਾ ਹੈ। Sukh ਨੇ ਵੀ ਕਹਿ ਦਿੱਤਾ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਇਸ ਦਾ ਮਤਲਬ ਆ ਕਿ ਦੋਹਾਂ ਪਾਸੋਂ ਗੜਬੜ ਹੋਈ ਹੈ। ਹੁਣ ਅਸਲ ਵਿੱਚ ਅਣਬਣ ਕਿਸ ਗੱਲ ਨੂੰ ਲੈ ਕੇ ਹੋਈ, ਇਹ ਦੋਵੇਂ ਪਾਸਿਆਂ ਨੇ ਕਲੀਅਰ ਨਹੀਂ ਕੀਤਾ, ਪਰ ਇੰਨਾ ਜ਼ਰੂਰ ਹੈ ਕਿ ਦੋਵਾਂ ਨੇ ਖੁਦ ਕਨਫਰਮ ਕਰ ਦਿੱਤਾ ਕਿ ਉਹ ਦੋਨੀ ਵੱਖ ਹੋ ਚੁੱਕੇ ਹਨ। ਤੁਸੀਂ ਵੀ Sukh ਦੀ ਆਖਰੀ ਵੀਡੀਓ ਦੇਖੋ ਤੇ ਦੱਸੋ ਕਿ ਕੌਣ ਸਹੀ ਹੈ ਤੇ ਕੌਣ ਗਲਤ। ਵੀਡੀਓ ਵਧੀਆ ਲੱਗੀ ਤਾਂ Subscribe ਜ਼ਰੂਰ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ ਐਸੀਆਂ ਪੰਜਾਬੀ ਅਪਡੇਟਸ ਲਈ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।